ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮੇਰੇ ਬੱਚਿਆ, ਤੈਨੂੰ ਦੁਰਲੱਭ ਦੇਹੀ ਮਿਲੀ ਜਿਹੜੀ ਲੱਭਿਆਂ ਵੀ ਨਹੀਂ ਮਿਲਣੀ। ਬਾਕੀ ਜੂਨਾਂ ਤੈਨੂੰ ਆਪਣੇ ਆਪ ਮਿਲਦੀਆਂ ਜਾਣੀਆਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਉਹ ਜੂਨਾਂ ਤਾਂ ਟੇਢੀਆਂ ਮੇਢੀਆਂ ਤੈਨੂੰ ਮਿਲੀ ਜਾਣੀਆਂ ਏ, ਪਰ ਮਨੁੱਖਾ ਜਾਮਾ ਬੜਾ ਕੀਮਤੀ ਏ, ਬੜੀ ਦੁਰਲੱਭ ਦੇਹੀ। ਉਹ ਤੂੰ ਵੱਡਾ ਭਾਗਾਂ ਵਾਲਾ ਏ। ਅਸੀਂ ਜਿੰਨੇ ਵੀ ਬੈਠੇ ਆ ਨਾ ਗੁਰੂ ਦੀ ਹਜ਼ੂਰੀ 'ਚ, ਸਾਰੇ ਵੱਡਿਆਂ ਭਾਗਾਂ ਵਾਲੇ। ਸਾਨੂੰ ਮਨੁੱਖਾ ਜਾਮਾ ਉਦੋਂ ਮਿਲਿਆ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸਾਡੀ ਅਗਵਾਈ ਕਰ ਰਹੇ ਨੇ, ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਛੱਤੀ ਮਹਾਂਪੁਰਖਾਂ ਦੇ ਅਮੋਲਕ ਬਚਨ ਸਾਨੂੰ ਸਮਝਾ ਰਹੇ, ਸਾਨੂੰ ਸੋਝੀ ਦੇ ਰਹੇ ਨੇ। ਤਾਂ ਕਰਕੇ ਗੁਰਬਾਣੀ ਨੇ ਸਾਨੂੰ ਵਡਭਾਗੀ ਕਿਹਾ। ਮਗਰ ਜੇ ਅਸੀਂ ਇਹ ਦੁਰਲੱਭ ਦੇਹੀ ਪਾ ਕੇ ਵੀ ਨਾਮ ਨਹੀਂ ਜਪਦੇ, ਤੇ ਮਹਾਰਾਜ ਕਹਿੰਦੇ ਤੁਸੀਂ ਆਤਮਘਾਤੀ ਜੇ, ਤੁਸੀਂ ਆਪਣੀ ਆਤਮਾ ਦਾ ਘਾਤ ਕਰਦਾ ਹੈ। ਸਭ ਤੋਂ ਵੱਡਾ ਹਤਿਆਰਾ ਮਨੁੱਖ ਹੈ। ਭਾਵੇਂ ਤੁਸੀਂ ਪੈਰ ਦੇ ਨਾਲ ਕੀੜੀ ਵੀ ਨਹੀਂ ਮਿੱਧੀ, ਪਰ ਜੇ ਤੁਸੀਂ ਮਨੁੱਖਾ ਜਾਮੇ 'ਚ ਨਾਮ ਨਹੀਂ ਨਾ ਜਪਦੇ, ਗੁਰੂ ਜੀ ਕਹਿੰਦੇ ਦੁਰਲੱਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮਘਾਤੀ। ਜੇ ਨਾਮ ਨਹੀਂ ਜਪਦੇ। ਇਹ ਸਾਨੂੰ ਇੱਕ ਮੌਕਾ ਮਿਲਿਆ, ਪਤਾ ਨਹੀਂ ਕਿੰਨੀਆਂ ਅਰਦਾਸਾਂ ਬੇਨਤੀਆਂ ਜੋਧਣੀਆਂ ਕੀਤੀਆਂ, ਹੇ ਵਾਹਿਗੁਰੂ ਇੱਕ ਮੌਕਾ ਦੇ ਦੇ। ਤੇ ਮਹਾਰਾਜ ਨੇ ਮਨੁੱਖਾ ਜਨਮ ਚਿਰਾਂ ਪਿੱਛੋਂ ਬਖਸ਼ਿਸ਼ ਕੀਤਾ, ਮਗਰ ਇਹਨੂੰ ਸੰਭਾਲ ਨਹੀਂ ਰਹੇ ਸੀ। ਅਸੀਂ ਰਾਤ ਸੌਂ ਜਾਂਦੇ ਹਾਂ, ਦਿਨੇ ਉੱਠ ਜਾਂਦੇ ਹਾਂ, ਉੱਠਦਿਆਂ ਗੱਲਾਂ ਕਰੀ ਜਾਂਦੇ, ਲਾਲਚ ਕਰੀ ਜਾਂਦੇ, ਪਰਿਵਾਰ ਪਾਲਣ ਖਾਤਰ ਭੱਜੇ ਫਿਰਦੇ ਹਾਂ, ਪਰ ਕਦੀ ਆਪਣੇ ਮਨ ਦਾ ਖਿਆਲ ਨਹੀਂ ਕੀਤਾ ਵੀ ਮਨ ਨੇ ਪਰਮੇਸ਼ਰ ਨੂੰ ਲੇਖਾ ਕੀ ਦੇਣਾ। ਰਾਮ ਸਿਮਰ ਪਛਤਾਹੇਗਾ ਮਨ ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਹੇਗਾ। ਉਹ ਕਹਿੰਦੇ ਰਾਤ ਜੇ ਸੋਵੇਂ ਦਿਨ ਕਰੇ ਕਾਮ, ਇੱਕ ਖਿੰਨ ਲੈ ਨਾ ਹਰ ਕੋ ਨਾਮ। ਰਾਤ ਸੌਂ ਕੇ ਗਵਾ ਦੇਣਾ, ਦਿਨੇ ਸਾਰਾ ਦਿਨ ਕੰਮਕਾਰ ਕਰਦਾ ਰਹਿੰਦਾ, ਧੀਆਂ ਪੁੱਤਰਾਂ ਵਾਸਤੇ ਲਾਲਚ ਕਰੀ ਜਾਂਦਾ, ਠੱਗੀ ਮਾਰਦਾ, ਬੇਈਮਾਨੀ ਕਰਦਾ, ਇਧਰੋਂ ਵੀ ਧਨ ਖੋਹ ਲਾਂ, ਇਧਰੋਂ ਵੀ ਖੋਹ ਲਾਂ, ਰਾਤ ਸੌਂ ਜਾਂਦਾ, ਦਿਨੇ ਫੇਰ ਉਹੀ ਕੰਮ। ਆਂਦੇ ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰੇ ਗੱਲਾਂ, ਰਾਤੀ ਉਂਘੇ ਦੱਬਿਆ ਨਵੇਂ ਸਰੋਤ ਸਭ ਢਿੱਲਾ। ਇਸ ਕਰਕੇ ਰਾਤ ਸੌਂ ਕੇ ਗਵਾ ਲੈਂਦਾ ਮਨਮੁਖ, ਦਿਨੇ ਸਵਾਸਾਂ ਦਾ ਧਨ ਮਾਇਆ ਦੇ ਘਰ ਖਰਚ ਕਰ ਲੈਂਦਾ। ਤੇ ਮਹਾਰਾਜ ਕਹਿੰਦੇ ਪਰਮਾਤਮਾ ਨੇ ਹੀਰੇ ਵਰਗਾ ਜਨਮ ਦਿੱਤਾ, ਮਨਮੁਖ ਨੂੰ ਇਹਦੀ ਕਦਰ ਨਹੀਂ, ਕੌਡੀਆਂ ਦੇ ਭਾਅ ਗਵਾ ਜਾਂਦਾ। ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਕੌਡੀ ਬਦਲੇ ਜਾਏ। ਵਾਹਿਗੁਰੂ ਜੀ ਨੇ ਹੀਰੇ ਵਰਗਾ ਜਨਮ ਦਿੱਤਾ, ਇਹਨੂੰ ਕੌਡੀਆਂ ਦੇ ਭਾਅ ਗਵਾ ਰਿਹਾ, ਕਿਉਂਕਿ ਜੀਵਨ ਦਾ ਲਾਹਾ ਨਹੀਂ ਖੱਟ ਰਿਹਾ।